ਇਹ ਜਗ੍ਹਾ ਜਿਹੜੀ ਹੈ ਸਮਾਣਾ ਤੋਂ ਜਦੋਂ ਆਪਾਂ ਰਾਜਲੇ ਵਾਲੀ ਸਾਈਡ ਜਾਂਦੇ ਹਾਂ।
ਇਸ ਅਸਥਾਨ ਤੇ ਮੁਗਲਾਂ ਨਾਲ ਝੜਪ ਹੋਈ। ਝੜਪ ਦੇ ਵਿੱਚ ਅੰਮ੍ਰਿਤ ਵੇਲੇ ਜਿਹੜੇ ਸਿੰਘ ਵੀ ਸ਼ਹੀਦ ਹੋਏ ਹਨ ਤੇ ਨਾਲ ਜਿਹੜੇ ਧੂਣੇ ਵਾਲੇ ਬਾਬਾ ਜੀ ਹਨ, ਉਹ ਵੀ ਸ਼ਹੀਦ ਹੋ ਗਏ ਇਸ ਆਪਣਾ ਜੰਗ ਦੇ ਵਿੱਚ।
ਇਹ ਬੜਾ ਪੁਰਾਤਨ ਸਥਾਨ ਹੈ। ਇੱਥੇ ਸਿੰਘਾਂ ਦੀਆਂ ਸ਼ਹੀਦੀਆਂ ਵੀ ਹੋਈਆਂ ਨੇ ਤੇ ਇੱਥੇ ਧੂਣੇ ਵਾਲੇ ਮਹਾਂਪੁਰਖਾਂ ਦੀ ਵੀ ਨਾਲ ਸ਼ਹੀਦੀ ਹੋਈ ਹੈ।
ਕੀ ਹੈ ਪੂਰੀ ਜਾਣਕਾਰੀ ਔਰ ਕੀ ਹੈ ਇਤਿਹਾਸ? ਆਓ ਸਿੱਧਾ ਚੱਲਦੇ ਹਾਂ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਮਨਦੀਪ ਸਿੰਘ ਜੀ ਕੋਲ।
ਇਸ ਅਸਥਾਨ ਦੇ ਉੱਤੇ ਜਦੋਂ ਸਮਾਣਾ ਫਤਿਹ ਕੀਤਾ ਸੀਗਾ, ਇਸ ਥਾਂ ਤੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ ਅਤੇ ਉਦੋਂ ਦਾ ਇਹ ਅਸਥਾਨ ਜੋ ਗੁਪਤ ਸੀਗਾ, ਇਹ 2010 ਦੇ ਵਿੱਚ ਅਸਥਾਨ ਪ੍ਰਗਟ ਹੋਇਆ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਸਮਾਣਾ ਸ਼ਹਿਰ ਤੋਂ ਜਦੋਂ Rajla Road ਵਾਲੀ ਸਾਈਡ ਆਪਾਂ ਜਾਂਦੇ ਹਾਂ ਤਾਂ ਤਕਰੀਬਨ 1.5 ਕੁ ਕਿਲੋਮੀਟਰ ਦੀ ਦੂਰੀ ਤੇ ਸੱਜੇ ਹੱਥ ਗੁਰਦੁਆਰਾ ਸਿੰਘ ਸ਼ਹੀਦਾਂ ਸੁਸ਼ੋਭਿਤ ਹੈ। ਜੇ ਗੱਲ ਕਰੀਏ ਤਾਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਮਾਣਾ ਫਤਿਹ ਕੀਤਾ ਤਾਂ ਇਸ ਸਥਾਨ ਤੇ ਹੀ ਕੁਝ ਸਿੰਘ ਠਹਿਰੇ ਹੋਏ ਸਨ ਔਰ ਮੁਗਲ ਫੌਜਾਂ ਦੇ ਹੋਏ ਘਮਾਸਾਨ ਯੁੱਧ ਦੇ ਵਿੱਚ ਇੱਥੇ ਹੀ ਬਾਬਾ ਕਾਹਨ ਸਿੰਘ ਜੀ, ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਸਾਥੀ ਸਨ ਔਰ ਉਹਨਾਂ ਦੇ ਨਾਲ ਹੋਰ ਵੀ ਸਿੰਘ ਜਿਹੜੇ ਕਿ ਇਸ ਯੁੱਧ ਦੌਰਾਨ ਇਸ ਜਗ੍ਹਾ ਉੱਪਰ ਸ਼ਹੀਦ ਹੋ ਗਏ ਔਰ ਲਗਭਗ 2010 ਤੋਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਇਹ ਹੋਂਦ ਵਿੱਚ ਆਏ ਔਰ ਇਸੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਮਨਦੀਪ ਸਿੰਘ ਜੀ, ਜੋ ਕਿ ਸੰਗਤਾਂ ਨੂੰ ਇਸ ਇਤਿਹਾਸਕ ਜਿਹੜਾ ਇਹ ਦਿਨ ਹੈ, ਇਹ ਦਿਨ ਮਨਾਉਂਦੇ ਹੋਏ ਗੁਰੂ ਦੇ ਇਤਿਹਾਸ ਨਾਲ ਜੋੜਿਆ ਕਰਦੇ ਆ। ਔਰ ਆਓ ਆਪਾਂ ਗੱਲਬਾਤ ਕਰਦੇ ਹਾਂ ਮਨਦੀਪ ਸਿੰਘ ਜੀ ਨਾਲ, ਜੋ ਕਿ ਇਸ ਸਾਲ ਵੀ 10 ਨਵੰਬਰ ਨੂੰ ਸਿੰਘ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਕ ਵਿਸ਼ੇਸ਼ ਕੀਰਤਨ ਜਿਹੜਾ ਉਹ ਇਸ ਸਥਾਨ ਦੇ ਉੱਪਰ ਕਰਵਾ ਰਹੇ ਨੇ। ਸੋ ਤੁਸੀਂ ਜਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ। ਇਸ ਸਥਾਨ ਦੀ ਪਰੰਪਰਾ ਬਾਰੇ ਸੋ ਸੰਗਤਾਂ ਨੂੰ ਜਰੂਰ ਦੱਸੋ ਪਲੀਜ਼।
ਪਿਆਰੀ ਸਾਧ ਸੰਗਤ ਜੀਓ, ਤੁਹਾਨੂੰ ਪਤਾ ਹੀ ਹੈ ਵੀ 1709 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣੇ ਉੱਤੇ ਜਦੋਂ ਹਮਲਾ ਕੀਤਾ ਸੀਗਾ, ਉਹਨਾਂ ਨੇ ਸਮਾਣੇ ਨੂੰ ਛੋਟੀਆਂ ਛੋਟੇ ਜਥਿਆਂ ਦੇ ਵਿੱਚ ਸਮਾਣੇ ਨੂੰ ਚਾਰ ਚੁਫੇਰੇ ਚੋਂ ਘੇਰਾ ਪਾਇਆ ਸੀਗਾ। ਆਪਣੇ ਜਥੇ ਛੋਟੇ ਛੋਟੇ ਦਲ ਦੇ ਵਿੱਚ ਬਿਠਾਏ ਸੀ। ਇਹ ਵੀ ਅਸਥਾਨ ਉਹਨਾਂ ਦੇ ਵਿੱਚੋਂ ਇੱਕ ਅਸਥਾਨ ਹੈ। ਇੱਥੇ ਬਾਬਾ ਸ੍ਰੀ ਚੰਦ ਦਾ ਕੋਈ ਸੇਵਕ ਜਿਹੜਾ ਧੂਣਾ ਲਾ ਕੇ ਬੈਠਾ ਸੀਗਾ, ਉਹਨਾਂ ਦੇ ਕੋਲ ਆ ਕੇ ਸ਼ਹੀਦ ਬਾਬਾ ਕਾਹਨ ਸਿੰਘ, ਜੋ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਥੀ ਜਰਨੈਲ ਸਨ, ਉਹਨਾਂ ਨੇ ਇੱਕ ਜਥੇ ਨਾਲ ਇੱਥੇ ਆ ਕੇ ਉਹਨਾਂ ਦੇ ਕੋਲ ਠਹਿਰ ਕੀਤੀ ਸੀ। ਉੱਥੇ ਇਸ ਅਸਥਾਨ ਤੇ ਮੁਗਲਾਂ ਨਾਲ ਝੜਪ ਹੋਈ। ਝੜਪ ਦੇ ਵਿੱਚ ਅੰਮ੍ਰਿਤ ਵੇਲੇ ਜਿਹੜੇ ਸਿੰਘ ਵੀ ਸ਼ਹੀਦ ਹੋਏ ਹਨ ਤੇ ਨਾਲ ਜਿਹੜੇ ਧੂਣੇ ਵਾਲੇ ਬਾਬਾ ਜੀ ਹਨ, ਉਹ ਵੀ ਸ਼ਹੀਦ ਹੋ ਗਏ ਇਸ ਆਪਣਾ ਜੰਗ ਦੇ ਵਿੱਚ।
ਤੇ ਸਮਾਣੇ ਵਿੱਚ ਸਿੰਘਾਂ ਨੇ ਫਤਿਹ ਪਾਈ ਸੀ। ਇਸ ਥਾਂ ਤੇ ਸ਼ਹੀਦ ਬਾਬਾ ਕਾਹਨ ਸਿੰਘ ਜੀ ਦਾ ਅਤੇ ਧੂਣੇ ਵਾਲੇ ਜਿਹੜੇ ਮਹਾਂਪੁਰਖ ਸਨ ਉਦਾਸੀ, ਉਹਨਾਂ ਦਾ ਇਸ ਥਾਂ ਤੇ ਸੰਸਕਾਰ ਕੀਤਾ ਗਿਆ ਸੀ। ਹੋਰ ਸਿੰਘਾਂ ਦਾ ਵੀ ਸੰਸਕਾਰ ਕੀਤਾ ਗਿਆ ਸੀ। ਇਸ ਅਸਥਾਨ ਦੇ ਉੱਤੇ ਜਦੋਂ ਸਮਾਣਾ ਫਤਿਹ ਕੀਤਾ ਸੀਗਾ, ਇਸ ਥਾਂ ਤੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ ਅਤੇ ਉਦੋਂ ਦਾ ਇਹ ਅਸਥਾਨ ਜੋ ਗੁਪਤ ਸੀਗਾ, ਇਹ 2010 ਦੇ ਵਿੱਚ ਅਸਥਾਨ ਪ੍ਰਗਟ ਹੋਇਆ ਹੈ ਤੇ ਇਸ ਸਥਾਨ ਦੀ ਦਾਸ ਸੇਵਾ ਕਰ ਰਿਹਾ ਹੈ। ਅਤੇ ਸੰਗਤਾਂ ਨੂੰ ਬੇਨਤੀ ਹੈ ਕਿ 10 ਨਵੰਬਰ ਨੂੰ ਜਦੋਂ ਸ਼ਹੀਦਾਂ ਦੇ ਆਪਣਾ ਸਿੰਘਾਂ ਨੇ ਇਸ ਅਸਥਾਨ ਤੇ ਸ਼ਹੀਦੀਆਂ ਪਾਈਆਂ ਗਈਆਂ ਹਨ, ਉਸੇ ਦਿਨ ਹੀ ਇਹ ਅਸਥਾਨ ਦੇ ਉੱਤੇ ਆਪਣਾ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਜਾਣਗੇ ਅਤੇ ਧੰਨ ਧੰਨ ਬਾਬੇ ਸ੍ਰੀ ਚੰਦ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਇਆ ਜਾਏਗਾ ਅਤੇ ਸ਼ਹੀਦਾਂ ਦੀ ਯਾਦ ਵਿੱਚ, ਬਾਬਾ ਕਾਹਨ ਸਿੰਘ ਦੀ ਯਾਦ ਵਿੱਚ ਇੱਥੇ ਭੋਗ ਪਾਏ ਜਾਣਗੇ ਅਤੇ ਕੀਰਤਨ ਕੀਤਾ ਜਾਏਗਾ। ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆ ਕੇ ਆਪ ਹਾਜ਼ਰੀਆਂ ਲਵਾਓ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜਿਹੜੇ ਪ੍ਰੋਗਰਾਮ ਹੋ ਰਹੇ ਨੇ ਇਸ ਸਥਾਨ ਦੇ ਉੱਤੇ, ਸੋ ਉਸ ਪ੍ਰੋਗਰਾਮਾਂ ਬਾਰੇ ਸੰਗਤਾਂ ਨੂੰ ਜ਼ਰੂਰ ਦੱਸੋ ਜੀ।
ਸੰਗਤਾਂ ਨੂੰ ਬੇਨਤੀ ਵੀ ਜੋ 10 ਨਵੰਬਰ ਦਿਨ ਐਤਵਾਰ ਵਾਲੇ ਦਿਨ ਇਸ ਸਥਾਨ ਤੇ ਬਾਬਾ ਸ੍ਰੀ ਚੰਦ ਜੀ ਦਾ ਤੇ ਸ਼ਹੀਦ ਬਾਬਾ ਕਾਹਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ, ਬਾਬਾ ਸ੍ਰੀ ਚੰਦ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਐਤਵਾਰ ਨੂੰ। ਇਹ ਬੜਾ ਪੁਰਾਤਨ ਸਥਾਨ ਹੈ। ਇੱਥੇ ਸਿੰਘਾਂ ਦੀਆਂ ਸ਼ਹੀਦੀਆਂ ਵੀ ਹੋਈਆਂ ਨੇ ਤੇ ਇੱਥੇ ਧੂਣੇ ਵਾਲੇ ਮਹਾਂਪੁਰਖਾਂ ਦੀ ਵੀ ਨਾਲ ਸ਼ਹੀਦੀ ਹੋਈ ਹੈ, ਜੋ ਬਾਬਾ ਸ੍ਰੀ ਚੰਦ ਜੀ ਦੇ ਚੇਲੇ ਸਨ। ਮੇਰੀ ਇਹੀ ਸੰਗਤਾਂ ਨੂੰ ਅਪੀਲ ਹੈ ਵੀ 10 ਤਰੀਕ ਐਤਵਾਰ ਨੂੰ ਵੱਧ ਚੜ੍ਹ ਕੇ ਹਾਜ਼ਰੀ ਭਰੋ, ਤਾਂ ਨਾਲੇ ਨਾਲ ਨਾਲ ਸਥਾਨਾਂ ਦੇ ਦਰਸ਼ਨ ਕਰੋ, ਤਾਂ ਜੋ ਸਾਨੂੰ ਪੁਰਾਤਨ ਸਥਾਨਾਂ ਦਾ ਪਤਾ ਲੱਗ ਸਕੇ। 10 ਨਵੰਬਰ ਸਵੇਰੇ 10 ਕੁ ਵਜੇ ਦੀਵਾਨ ਸ਼ੁਰੂ ਹੋ ਜਾਣਗੇ, 2 ਵਜੇ ਤੱਕ ਦੀਵਾਨ ਸਜਾਏ ਜਾਣਗੇ ਜੀ। ਸੰਗਤਾਂ ਨੂੰ ਬੇਨਤੀ, ਵੱਧ ਚੜ੍ਹ ਕੇ ਹਾਜ਼ਰੀ ਭਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।